ਸਰ, ਕੀ ਨਾਂ ਤੁਹਾਡਾ?
ਸਰ ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਸੀਨੀਅਰ ਆਗੂ ਭਾਰਤੀ ਆਮ ਜਨਤਾ ਪਾਰਟੀ ਵਰਿੰਦਰ ਸਿੰਘ ਕਾਦੂਪੁਰ ਔਰ
ਵਰਿੰਦਰ ਸਿੰਘ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਮਾਤਾ ਜੀ ਤੁਹਾਡੇ ਨਾਲ ਬੈਠੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਰ, ਇਹ ਕਹਿਣਾ ਚਾਹੂੰਗੇ ਕਿ ਅੱਜ ਤੋਂ 2 ਮਹੀਨੇ ਪਹਿਲਾਂ ਮੇਰੇ ਬ੍ਰਦਰ ਦੀ ਛੋਟੇ ਦੀ ਡੈਥ ਹੋ ਗਈ ਸੀ ਤੇ ਪੁਲਿਸ ਤੇ ਪ੍ਰਸ਼ਾਸਨ ਨੇ ਕੋਈ ਅੱਜ ਤੱਕ, ਹਲੇ ਤੱਕ ਕੋਈ ਕਾਰਵਾਈ ਕੀ, ਕਾਰਵਾਈ ਤਾਂ ਦੂਰ ਦੀ ਗੱਲ ਆ, ਹਲੇ ਤੱਕ ਉਸ ਸਿਲਸਿਲੇ 'ਚ ਘਰ ਵੀ ਨਹੀਂ ਆਏ ਗੇ। ਘਰ ਵੀ ਆ ਕੇ ਨਹੀਂ ਦੇਖਿਆ ਵੀ ਸਾਡੇ ਵੱਲੋਂ ਦਰਖਾਸਤ, ਬਕਾਇਦਾ ਪਰਚਾ ਦਰਜ ਹੋਇਆ ਹੋਇਆ ਉਸ ਜਨਾਨੀ ਤੇ, ਉਸ ਨੂੰ ਉਹਦੇ ਘਰ ਤੱਕ ਵੀ ਨਹੀਂ ਗਿਆ ਵੀ ਅੱਜ ਤੱਕ ਉਹਨੂੰ ਵੀ ਅਰੈਸਟ ਕੀ ਕਰਨਾ, ਉਹਨੂੰ ਪੁੱਛੀ ਜਾਈਏ। ਠੀਕ ਹੈ ਜੀ, ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ, 22 ਤਰੀਕ ਤੱਕ ਅਸੀਂ ਇਹ ਚਾਹੁੰਦੇ, 22 ਤਰੀਕ ਤੱਕ ਸਾਡੀ ਕਾਰਵਾਈ ਹੋਵੇ ਦਰਖਾਸਤ ਤੇ, ਨਹੀਂ ਤਾਂ 23 ਤੇ ਵੱਡੀ ਪ੍ਰਦਰਸ਼ਨ ਦੇ ਭਾਰਤੀ ਆਮ ਜਨਤਾ ਪੂਰੀ ਪੂਰੀ ਟੀਮ, ਸਾਡੀ ਪੂਰੀ ਪਾਰਟੀ ਸਾਡੀ ਕੋਤਵਾਲੀ ਸਾਹਮਣੇ ਧਰਨਾ ਲਾਏਗੀ, ਪੂਰੇ ਵੱਡੇ ਪ੍ਰਦਰਸ਼ਨ।
ਤੇਈ ਕਿਹੜੀ?
ਹਾਂਜੀ।
23 ਤਰੀਕ ਕਿਹੜੀ?
23 ਅਪ੍ਰੈਲ।
23 ਅਪ੍ਰੈਲ ਨੂੰ?
ਹਾਂਜੀ।
ਯਾਨੀ ਕਿ ਤੁਹਾਡੀਆਂ ਜੇ ਮੰਗਾਂ ਨਾ ਮੰਨੀਆਂ ਗਈਆਂ, 23 ਅਪ੍ਰੈਲ ਨੂੰ ਧਰਨਾ ਲਾਓ ਕੋਤਵਾਲੀ ਦੇ ਬਾਹਰ।
ਅਸੀਂ ਵੱਡੇ ਹਾਂਜੀ, ਬਿਲਕੁਲ ਜੀ।
ਤੁਹਾਡੀ ਮੰਗਾਂ ਹੈ ਕੀ ਆ?
ਸਾਡੀ ਮੰਗ ਇਹ ਹੈ ਜੀ, ਜਿਹੜਾ ਪਰਚਾ ਦਰਜ ਹੋਇਆ, ਜੋ ਪੁਲਿਸ ਨੇ ਦਰਜ ਕੀਤਾ ਆ, ਉਹਦੇ ਤੇ ਉਹਨੂੰ ਅਰੈਸਟ ਪਾਈ ਜਾਵੇ ਤੇ ਉਹਨੂੰ ਆਪਣੇ ਕਰਮਾਂ ਦੀ ਸਜ਼ਾ ਦਿੱਤੀ ਜਾਵੇ।
ਧੰਨਵਾਦ ਜੀ। ਕੀ ਨਾਂ ਤੁਹਾਡਾ?
ਮੇਰਾ ਨਾਂ ਚਰਨਜੀਤ ਕੌਰ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੇਟਾ ਮਾਰ ਦਿੱਤਾ ਜੀ ਮੇਰੀ ਨੂੰਹ ਨੇ।
ਅੱਛਾ।
ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ, ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਕਿੰਨਾ ਚਿਰ ਹੋਇਆ ਤੁਹਾਡੇ ਬੇਟੇ ਦੀ ਮੌਤ ਨੂੰ?
ਮੇਰੇ ਬੇਟੇ ਨੂੰ 2 ਮਹੀਨੇ ਹੋ ਗਏ।
2 ਮਹੀਨੇ। ਕਿੱਥੇ ਦੇ ਰਹਿਣ ਵਾਲੇ ਸੀ?
ਕਾਦੂਪੁਰ ਦੇ ਰਹਿਣ ਵਾਲਾ।
ਤੇ ਬੇਟਾ ਨਾਲ ਰਹਿੰਦਾ ਸੀ?
ਨਹੀਂ, ਉਹ ਵੱਖਰਾ ਸੀ ਜੀ।
ਉਹ ਕਿੱਥੇ ਰਹਿੰਦਾ ਸੀ?
ਉਹ ਅਲੱਗ ਉੱਦਾਂ ਹੀ ਰਹਿੰਦੇ।
ਉਹ ਵੀ ਕਾਦੂਪੁਰ ਹੀ ਸੀ।
ਅੱਛਾ ਜੀ। ਤੇ ਉਹਦੇ ਨਾਲ ਉਹਦੀ ਪਤਨੀ ਸੀ?
ਹਾਂਜੀ।
ਤੇ ਉਹਦੇ ਬੱਚੇ ਕਿੰਨੇ ਸੀ?
ਇੱਕੋ ਬੇਟਾ ਸੀ ਜੀ ਉਹਦਾ।
ਠੀਕ ਹੈ। ਤੇ ਕੀ ਕਾਰਨ ਨਾਲ ਬੇਟੇ ਦੀ ਮੌਤ ਹੋਈ ਹੈ?
ਉਹਦੇ ਤੋਂ ਤੰਗ ਪਰੇਸ਼ਾਨ ਹੋ ਕੇ ਉਹਨੇ ਫਾਹਾ ਲੈ ਲਿਆ। ਪਤਾ ਨਹੀਂ ਕੀ ਕਹਿੰਦੀ ਸੀ, ਕੀ ਨਹੀਂ, ਲੜਦੇ ਰਹਿੰਦੇ ਸੀ ਰੋਜ਼ ਹੀ।
ਅੱਛਾ। ਤੇ ਬੇਟਾ ਕਰਦਾ ਕੀ ਸੀ ਤੁਹਾਡਾ?
ਉਹ ਸਲੂਨ ਦਾ ਕੰਮ ਕਰਦਾ ਸੀ।
ਠੀਕ ਹੈ। ਤੇ ਤੁਹਾਡੀ ਨੂੰਹ ਕੀ ਕਰਦੀ?
ਨੂੰਹ ਲੱਗੀ ਹੋਈ ਸੀ ਹਸਪਤਾਲ ਦੇ ਵਿੱਚ।
ਚਲੋ।
ਸਰਕਾਰੀ ਜਾਂ ਪ੍ਰਾਈਵੇਟ?
ਪ੍ਰਾਈਵੇਟ।
ਠੀਕ ਹੈ। ਤੇ ਬੇਟਾ ਤੁਹਾਡਾ ਪੋਤਾ ਕਿੰਨਵੀਂ ਚ ਆ?
ਪੋਤਾ LKG ਸੀ।
ਛੋਟਾ ਬੱਚਾ ਸੀ?
ਹਾਂਜੀ।
ਯਾਨੀ ਕਿ ਤੁਹਾਡੇ ਤੋਂ ਅਲੱਗ ਹੋ ਕੇ ਰਹਿ ਰਹੇ ਸੀ ਘਰ?
ਹਾਂਜੀ, ਅਲੱਗ ਹੋ ਕੇ ਰਹਿੰਦੇ, ਵਿੱਚ ਕੰਧ ਹੋਈ ਹੋਈ ਸੀ ਜੀ।
ਅੱਛਾ ਜੀ। ਤੇ ਹੁਣ ਜੋ ਤੁਹਾਡੇ ਬੇਟੇ ਦੀ ਮੌਤ ਹੋਈ ਆ, ਤੇ ਤੁਸੀਂ ਕੋਈ ਪੁਲਿਸ ਕਾਰਵਾਈ ਕਰਾਈ ਆ?
ਹਾਂਜੀ। ਹਾਂਜੀ, ਅਸੀਂ FIR ਦਰਜ ਕਰਾਈ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
FIR ਕਿੱਥੇ ਹੋਈ ਆ?
ਥਾਲੀ, ਕੋਤਵਾਲੀ।
ਕੋਤਵਾਲੀ।
ਨਹੀਂ, ਕਿਹਦੇ ਉੱਤੇ ਹੋਈ ਆ?
ਅਰਚਨਾ।
ਅਰਚਨਾ ਤੇ।
ਜਿਹੜੇ ਨੂੰਹ ਤੇ ਹੋਈ ਆ?
ਹਾਂਜੀ।
ਤੇ ਉਹਨਾਂ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ?
ਨਹੀਂ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ
ਠੀਕ ਹੈ, ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੀ?
ਮੰਗ ਇਹੀ
ਹਾਂ, ਮੰਗ ਇਹ ਹੀ ਆ ਜੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਤਾਂ ਕੋਈ ਗਰੀਬਣੀ ਦੀ ਸੁਣਦਾ ਹੀ ਨਹੀਂ। ਅਸੀਂ ਜਾਂਦੇ ਆ, ਕਹਿ ਦਿੰਦੇ ਆ ਰਿਪੋਰਟ ਆਊਗੀ ਤੇ ਫੇਰ ਚੱਕਾਂਗੇ ਉਹਨੂੰ।
ਠੀਕ ਹੈ।
ਉਹ ਸਾਡੇ ਤੇ ਦਰਖਾਸਤਾਂ ਦਿੰਦੀ ਪਈ ਆ।
ਤੇ ਉਹ ਇਸ ਵੇਲੇ ਕਿੱਥੇ ਖੁੱਲ੍ਹਿਆ ਘੁੰਮਦੀ ਪਈ ਆ?
ਹਾਂਜੀ।
ਠੀਕ ਹੈ, ਘਰ ਚ ਰਹਿ ਰਹੀ ਆ?
ਇੱਥੇ ਨਹੀਂ, ਕਾਦੂਪੁਰ ਨਹੀਂ, ਆਪਦੇ ਪੇਕਿਆਂ ਦੇ ਰਹਿੰਦੀ।
ਪੇਕੇ ਕਿੱਥੇ ਉਹਦੇ?
ਪੇਕੇ ਉਹਦੇ ਪੰਜਾਬੀ ਬਾਗ ਜੀ।
ਲੋਕਲ ਹੀ kapurthala ਜੀ?
ਹਾਂਜੀ।
ਇਹ ਤੁਹਾਡੇ ਬੇਟੇ ਦੀ ਅਰੇਂਜ ਮੈਰਿਜ ਕਿ ਲਵ ਮੈਰਿਜ ਸੀ?
ਲੰਮ।
Love marriage.
ਠੀਕ।